ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਵੀ ਤੁਹਾਡੇ ਸਾਰਿਆਂ ਦੇ? ਤੇ ਅੱਜ ਵੀ ਹੈਗੀ ਆ ਪਹਿਲੀ ਤਰੀਕ। ਇੱਕ ਤਾਂ ਸਭ ਤੋਂ ਪਹਿਲਾਂ ਵੀ ਨਵੇਂ ਸਾਲ ਦੀਆਂ ਵਧਾਈਆਂ ਹੋਣ ਸਾਰਿਆਂ ਨੂੰ। ਤੇ ਦੂਸਰੀ ਗੱਲ ਹੈ ਵੀ ਮੈਨੂੰ ਵੀ ਵਿਸ਼ ਕਰ ਦਿਓ, ਮੇਰਾ ਅੱਜ ਬਰਥਡੇ ਵੀ ਆ। ਤੇ ਇਸ ਕਰਕੇ ਨਵਾਂ ਸਾਲ ਚੜ੍ਹਨ ਲੱਗਿਆ, ਫਿਰ ਆਪਾਂ ਗਾਰਡਨਿੰਗ ਦਾ ਹੀ ਮੈਂ ਕਿਹਾ ਪਹਿਲੇ ਦਿਨ ਕਰ ਲਈਏ ਕਿ ਸਾਰਾ ਸਾਲ ਅਸੀਂ ਗਾਰਡਨਿੰਗ ਕਰਦੇ ਰਹੀਏ। ਤੇ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਜਿਹੜੀ ਸਾਡੀ ਵੇਸਟੇਜ ਹੈਗੀ ਉਹਨੂੰ ਹੀ ਕਲੀਨ ਕਰਨਾ ਆ, ਕਿਉਂਕਿ ਅਸੀਂ ਇੱਕ ਬਕਟ ਤਿਆਰ ਕਰਨੀ ਹੈ ਜਿਹਦੇ ਵਿੱਚ ਅਸੀਂ ਖਾਦ ਤਿਆਰ ਕਰਨੀ। 21 ਦਿਨ ਲੱਗਣੇ ਉਹਨੂੰ, ਪਰ ਇਦਾਂ ਹੀ ਪ੍ਰੋਸੈਸ ਬਣਦਾ ਰਹੇਗਾ। ਜੇ ਇੱਕ ਬਾਲਟੀ ਕਵਰ ਹੋ ਜਾਏਗੀ, ਭਰ ਜਾਏਗੀ ਸਾਡੀ, ਤਾਂ ਅਸੀਂ ਅਗਲੀ ਬਾਲਟੀ ਨੂੰ ਤਿਆਰ ਕਰ ਲਾਂਗੇ। ਤੇ ਨਾਲੇ ਇੱਕ ਰੈਜ਼ੋਲੂਸ਼ਨ ਵੀ ਲਾ ਲਓ ਕਿ ਅਸੀਂ ਗੰਦਗੀ ਫੈਲਾਉਣੀ ਨਹੀਂ ਆ ਤੇ ਉਹਨੂੰ ਸਾਂਭਣਾ ਆ। ਤੇ ਇਸ ਕਰਕੇ ਨਵੇਂ ਸਾਲ ਦਾ ਰੈਜ਼ੋਲੂਸ਼ਨ ਵੀ ਇਹੋ ਹੀ ਆ ਕਿ ਖਾਦ ਦੀ ਬਾਲਟੀ ਬਣਾ ਲਈਏ ਨਾਲ, ਤੇ ਨਾਲ ਨਾਲ ਹੀ ਦੋ ਕੰਮ, ਇੱਕ ਪੰਥ ਤੇ ਦੋ ਕਾਜ ਸਾਡੇ ਹੋ ਜਾਣਗੇ। ਤੇ ਚਲੋ ਵੀ ਆਓ ਤੁਹਾਨੂੰ ਵੀ ਦਿਖਾਈਏ ਕਿੱਦਾਂ ਬਣ। ਅੱਛਾ ਵੀ ਮੈਂ ਤੇ ਹੁਣ ਕੁਰਸੀ ਮੱਲ ਲਈ ਹੈ, ਮੈਂ ਤੁਹਾਨੂੰ ਦਿਖਾਵਾਂ ਕਿ ਉਹ ਕਿਉਂ ਮੱਲੀ ਆ, ਕਿ ਆਹ ਤੁਹਾਨੂੰ ਦਿਖਾਉਣ ਵਾਸਤੇ ਆਹ ਬਾਲਟੀ ਵਿਖਾਇਓ। ਆਹ ਬਾਲਟੀ ਦੇ ਵਿੱਚ ਨਾ ਇਦਾਂ ਦਾ ਇੱਕ ਛੇਕ ਕਰ ਲੈਣਾ ਜਿਹਦੇ ਵਿੱਚ ਦੀ ਇਦਾਂ ਦਾ, ਤੇ ਉਹ ਥੱਲੜੇ ਪਾਸੇ ਇਸ ਕਰਕੇ ਕਰਨਾ ਆ ਕਿ ਅਸੀਂ ਜਦੋਂ ਕਚਰਾ ਪਾਉਣਾ ਵਾ ਤੇ ਇਹਦੇ ਜਿਹੜੇ ਜੂਸਸ ਨਿਕਲਨੇ ਆ ਜਿਹੜਾ ਮਤਲਬ ਉਹਦਾ, ਤੇ ਉਹ ਥੱਲੜੀ ਬਾਲਟੀ ਦੇ ਵਿੱਚ ਚਲ ਜੇ ਤੇ ਫਿਰ ਅਸੀਂ ਉਹ ਯੂਜ਼ ਕਰ ਸਕੀਏ। ਤੇ ਇਸ ਕਰਕੇ ਬਈ ਇਹ ਬਾਲਟੀ ਦਾ ਇਸ ਤਰੀਕੇ ਨਾਲ ਸ਼ੇਕ ਕਰਕੇ ਤੇ ਫੇਰ ਹੀ ਕਚਰਾ ਪਾਇਓ। ਤੇ ਜੇ ਕਚਰਾ ਤੁਸੀਂ ਸਿੱਧਾ ਹੀ ਪਾਤਾ ਤੇ ਬਾਲਟੀ ਦੇ ਵਿੱਚ, ਨਾ ਸ਼ੇਕ ਕੀਤਾ ਤੇ ਇਹ ਗਲਣਾ ਨਹੀਂ, ਗਿੱਲਾ ਗਿੱਲਾ ਰਹਿਣਾ ਜੇ, ਤੇ ਫੇਰ ਨਹੀਂ ਮੁਸ਼ਕ ਬੜੀ ਪੈਣੀ ਜੇ, ਤੇ ਇਸ ਕਰਕੇ ਇਹਦੇ ਨਾਲ ਮੁਸ਼ਕ ਨਹੀਂ ਪਏਗੀ। ਜਿੱਦਾਂ ਛੇਕ ਅਸੀਂ ਸੈਂਟਰ 'ਚ ਰੱਖਿਆ ਨਾ, ਤੁਸੀਂ ਇਹ ਛੇਕ ਇੱਥੇ ਵੀ ਕਰ ਸਕਦੇ ਆ। ਤੇ ਕਿਉਂਕਿ ਅਸੀਂ ਇਹਨੂੰ ਚਾਹੁੰਦੇ ਨਹੀਂ ਕਿ ਸਾਡੀ ਛੱਤ ਦੇ ਉੱਤੇ ਦਾ ਲੀਕੇਜ ਜਿਹੜਾ ਮਤਲਬ ਜਾਵੇ, ਇਸ ਕਰਕੇ ਇਹਦੇ ਥੱਲੇ ਅਸੀਂ ਇੱਕ ਬਾਲਟੀ, ਡਬਲ ਬਾਲਟੀ ਕਰਨੀ ਆ, ਤੇ ਉਹਦੀ ਵਜ੍ਹਾ ਦੇ ਨਾਲ ਅਸੀਂ ਸੈਂਟਰ 'ਚ ਛੇਕ ਰੱਖਿਆ। ਤੇ ਤੁਸੀਂ ਜੇ ਤੁਹਾਡਾ ਕੋਈ ਨਿਕਾਸ ਹੈਗਾ ਆ ਤਾਂ ਤੁਸੀਂ ਇਹਨੂੰ ਇੱਥੇ ਵੀ ਰੱਖ ਸਕਦੇ ਆ ਕਿ ਜਿਹਦੇ ਨਾਲ ਤੁਸੀਂ ਪਾਣੀ ਨੂੰ ਵੈਸੇ ਤਾਂ ਸੇਵ ਕਰੋ ਪਾਣੀ ਤੇ ਉਹਨੂੰ ਬੂਟਿਆਂ ਨੂੰ ਪਾਓ ਮਿਕਸ ਕਰਕੇ, ਕਿਉਂਕਿ ਉਹ ਵੀ ਇੱਕ ਉਸ ਟਾਈਮ ਦਾ ਚੰਗਾ ਆ ਕਿ ਜਿਹੜਾ ਤੁਸੀਂ ਪਾ ਸਕਦੇ ਆ ਤੇ ਵਧੀਆ ਆ, ਬੈਨੀਫਿਟ ਵਾਲਾ ਆ ਉਹ ਪਾਣੀ। ਤੇ ਆਹ ਦੇਖੋ ਵੀ ਆਹ ਕਚਰਾ ਆ ਕਿਚਨ ਦਾ ਜਿਹੜਾ ਮੇਰਾ ਇੱਕ ਦਿਨ ਦਾ ਹੀ ਆ, ਵਿੱਚ ਫਰੂਟਸ ਫਰਾਟਸ ਵੀ ਨਾਲ ਹੀ ਆ, ਛਿਲਕੇ ਛੁਲਕੇ ਨਾਲ ਪਿਆਜ਼ ਦੇ। ਤੇ ਇੱਕ ਹੋਰ ਮੈਂ ਤੁਹਾਨੂੰ ਦੱਸਾਂ ਕਿ ਜਦੋਂ ਅਸੀਂ ਪਿਆਜ਼ ਛਿਲਦੇ ਆ ਤੇ ਐਦਾਂ ਮੈਂ ਇਹਨਾਂ ਦੀਆਂ ਪਿਆਜ਼ਾਂ ਦੀਆਂ ਕੱਢ ਕੇ ਰੱਖ ਲੈਂਦੀ ਆ। ਇਹਨਾਂ ਨੂੰ ਥੋੜਾ ਮੈਂ ਪਾਣੀ ਪਾਇਆ ਸੀ ਕਿ ਥੋੜੇ ਸੌਫਟ ਹੋ ਜਾਣ, ਤੇ ਇਹਨਾਂ ਨੂੰ ਮੈਂ ਬੀਜਣਾ ਹੈ ਵੀ ਤੁਹਾਨੂੰ ਨਾਲ ਹੀ ਦੱਸੂਗੀ ਅੱਜ ਦੀ ਵੀਡੀਓ ਦੇ ਵਿੱਚ। ਇਸ ਕਰਕੇ ਪਿਆਜ਼ ਦੀ ਇਹ ਵਾਲੀ ਜਿਹੜੀਆਂ ਵਾ ਇਹਨਾਂ ਨੂੰ ਬਚਾ ਲਿਆ ਕਰੋ ਤੇ ਬਾਕੀ ਜਿਹੜਾ ਕਚਰਾ ਸਾਰਾ ਆਪਣੇ ਕਚਰੇ ਵਾਲੇ ਡੱਬੇ ਦੇ ਵਿੱਚ ਪਾ ਲਿਆ ਕਰੋ। ਤੇ ਇਹ ਮੇਰੀ ਆ 20 ਲੀਟਰ ਦੀ ਬਾਲਟੀ। ਜੇ ਤੁਸੀਂ ਛੋਟੀ ਤੋਂ ਵੀ ਸ਼ੁਰੂ ਕਰਨਾ ਚਾਹੁੰਦੇ, ਛੋਟੀ ਤੋਂ ਕਰ ਲਓ ਜੇ ਕਚਰਾ ਬਹੁਤ ਘੱਟ ਆ। ਜੇ ਤੁਹਾਡਾ ਵੱਧ ਵਾ ਤੇ ਤੁਸੀਂ 20 ਲੀਟਰ ਤੋਂ ਕਰ ਲਓ, ਨਹੀਂ ਤੇ 50 ਲੀਟਰ ਦਾ ਵੱਡਾ ਡਰਮ ਜਿਹੜਾ ਉਹ ਵੀ ਲੈ ਆਓ, ਜਿੱਦਾਂ ਮਰਜ਼ੀ ਕਰ ਲਓ ਜੇ ਤੁਹਾਡਾ ਕਚਰਾ ਵੱਧ ਹੈ। ਬਾਕੀ ਵੀ ਇੱਕ ਚੀਜ਼ ਦਾ ਰੱਖਿਓ ਕਿ ਜਦੋਂ ਵੀ ਅਸੀਂ ਕਚਰਾ ਪਾਉਣਾ ਨਾ ਤੇ ਇਹਦੇ ਵਿੱਚ ਜਿੱਦਾਂ ਹੁਣ ਆ ਅਸੀਂ ਕਚਰਾ ਪਾਤਾ, ਮੈਂ ਇਹਨੂੰ ਇੱਕ ਵਾਰੀ 'ਚ ਹੀ ਸਾਰਾ ਪਾ ਦੇਣ ਲੱਗੀ ਆ, ਕਿਉਂਕਿ ਸਾਡਾ ਇੱਕ ਦਿਨ ਦਾ ਇਸ ਤਰੀਕੇ ਨਾਲ ਬਣਿਆ ਆ। ਤੇ ਹਾਂ, ਆਹ ਮੈਨੂੰ ਚੇਤਾ ਹੀ ਭੁੱਲ ਗਿਆ ਸੀ, ਇਹ ਸਾਡਾ ਇੱਕ ਦਿਨ ਪਹਿਲਾਂ ਵੀ ਅਸੀਂ ਲਿਆਂਦਾ ਸੀ ਉੱਪਰ ਕਚਰਾ, ਤੇ ਇਹ ਵੀ ਥੋੜਾ ਜਿਹਾ ਵੇਖੋ ਇਧਰ, ਇਹ ਤੇ ਹੁਣ ਮਰੂ ਹੋ ਗਿਆ ਵਾ, ਪਰ ਇਹਦੇ ਵਿੱਚ ਵੀ ਕੋਈ ਪੱਕਾ ਖਾਣਾ ਨਹੀਂ ਹੈਗਾ, ਇਹਦੇ 'ਚ ਸਿਰਫ ਛਿਲਕੇ ਸੀ ਤੇ ਤਾਂ ਹੀ ਇੰਨੇ ਦਿਨ ਬਚਿਆ ਵੀ ਰਿਹਾ। ਤੇ ਇਦਾਂ ਵੇਖੋ ਇਧਰ ਕਿੱਡਾ ਵਧੀਆ। ਤੇ ਇਸ ਕਰਕੇ ਇਹ ਵੀ ਮੈਂ ਵਿੱਚ ਐਡ ਕਰਨ ਲੱਗੀ ਆ, ਦੋ ਹੋ ਗਿਆ ਤਾਂ ਆਪਣਾ। ਦੇਖੋ, ਆਹ ਧਨੀਆ ਧੁਨੀਆ ਜਿੱਦਾਂ ਮਰਜ਼ੀ, ਧਨੀਆ ਹੋ ਗਿਆ, ਫਰੂਟਸ ਹੋ ਗਏ, ਪਿਆਜ਼ ਹੋ ਗਏ, ਆਲੂ ਹੋ ਗਏ। ਆਲੂਆਂ ਦਾ ਸਿਰਫ ਇੱਕ ਧਿਆਨ ਰੱਖਣਾ ਹੈ ਕਿ ਆਲੂ ਕੋਈ ਬੀਜ, ਮਤਲਬ ਉਂਗਰੇ ਆਲੂ ਨਾ ਹੋਣ, ਉਹਨੂੰ ਕੱਟ ਦੇਣੇ ਪੀਸਾਂ ਨੂੰ ਕਿ ਜਿਹੜੇ ਉਂਗਰਨ ਨਾ ਵਿੱਚੋਂ। ਵੈਸੇ ਉਂਗਰਨ ਦੇ ਚਾਂਸਸ ਘੱਟ ਹੈ, ਗਲ ਜਾਣਾ ਉਹਨੇ। ਤੇ ਜਦੋਂ ਤੁਸੀਂ ਇਦਾਂ ਪਾ ਲਓਗੇ ਨਾ, ਤੇ ਇਹਦੇ ਉੱਪਰ ਤੁਸੀਂ ਥੋੜੀ ਜਿਹੀ ਮਿੱਟੀ ਜ਼ਰੂਰ ਪਾ ਦਿਓ, ਜ਼ਿਆਦਾ ਨਹੀਂ ਪਾਉਣੀ ਮਿੱਟੀ, ਥੋੜੀ ਜਿਹੀ ਕਵਰ ਕਰ ਦੇਣਾ ਆ ਤੇ ਇਸ ਤਰੀਕੇ ਨਾਲ ਇਹਨੂੰ ਰੱਖਣਾ। ਤੇ ਜਦੋਂ ਸਾਡੀ ਬਾਲਟੀ ਇੱਥੋਂ ਤੱਕ ਆ ਜਾਏਗੀ ਕਚਰੇ ਦੀ, ਫੇਰ ਅਸੀਂ ਤੁਹਾਨੂੰ ਇੱਕ ਟਿਪ ਨਾਲ ਦੱਸਾਂਗੇ ਹੋਰ ਕਿ ਜਿਹੜਾ ਮਿਕਸ ਕਰਕੇ ਉੱਪਰ ਤੁਸੀਂ ਪਾਉਣਾ ਆ, ਜਿਹਦੇ ਨਾਲ ਇਹ ਕਚਰਾ ਜਲਦੀ ਹੋ ਜਾਏਗਾ। ਜਿੱਦਾਂ ਇੱਕ ਦਿਨ ਦੇ ਨਾਲ ਮੇਰੀਆਂ 3-4 ਦਿਨ ਦੇ ਵਿੱਚ ਇਹ ਬਾਲਟੀ ਹੋ ਜਾਣੀ ਆ, ਤੇ ਉਹ ਤੋਂ ਬਾਅਦ 'ਚ ਫਿਰ ਚੌਥੇ ਕੁ ਦਿਨ ਤੁਹਾਨੂੰ ਇੱਕ ਹੋਰ ਦੱਸਾਂਗੇ ਕਿ ਜਿਹਦੇ ਨਾਲ ਤੁਸੀਂ ਐਡ ਕਰੀ ਜਾਓ ਵਿੱਚ, ਕਿਉਂਕਿ ਸਟਾਰਟਿੰਗ ਦੇ ਵਿੱਚ ਤਾਂ ਤੁਹਾਡੇ ਕੋਲ ਪਾਣੀ ਪਾਉਣ ਦਾ ਫਾਇਦਾ ਨਹੀਂ ਆ, ਕਿਉਂਕਿ ਜੇ ਤੁਸੀਂ ਘਰੇਲੂ ਕਚਰਾ ਇਕੱਠਾ ਕਰਨ ਡਏ ਆ, ਤੇ ਇਸ ਕਰਕੇ ਇਸ ਤਰੀਕੇ ਨਾਲ। ਤੇ ਬਾਕੀ ਇਹਨੂੰ ਢੱਕ ਕੇ ਰੱਖਣਾ। ਦੋ ਤਿੰਨ ਚੀਜ਼ਾਂ ਦਾ ਨੋਟ ਰੱਖਣਾ ਵਾ ਕਿ ਜੇ ਇਹਦੇ 'ਚ ਮੱਖੀ ਨਹੀਂ ਪੈਣੀ ਚਾਹੀਦੀ। ਮੱਖੀ ਪੈ ਗਈ ਜਿੱਦਣ, ਉਦਣ ਕੀੜੇ ਲੱਗ ਜਾਣੇ ਆ, ਤੇ ਕੀੜੇ ਹੋ ਗਏ ਤੇ ਫਿਰ ਸਮਝ ਲਓ ਕਿ ਕਚਰਾ ਖਰਾਬ ਹੋ ਗਿਆ। ਤੇ ਇਸ ਕਰਕੇ ਇਹਨੂੰ ਮੱਖੀ ਨਹੀਂ ਪੈਣ ਦੇਣੀ, ਢੱਕਣ ਨਾਲ ਬੰਦ ਕਰਕੇ ਰੱਖਣਾ ਵਾ। ਤੇ ਬਾਕੀ ਇਹਦੇ 'ਚ ਜਿਹੜੇ ਗੁੱਡ ਬੈਕਟੀਰੀਆ ਤਿਆਰ ਹੋਣ ਤੇ ਜਿਹੜੀ ਸਾਡੀ ਇਹ ਖਾਦ ਵਧੀਆ ਤਰੀਕੇ ਨਾਲ ਤਿਆਰ। ਅੱਛਾ ਵੀ ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ ਕਿ ਜੇ ਤੇ ਜਿੱਦਾਂ ਹੁਣ ਅਸੀਂ ਸਰਦੀ ਦੇ ਵਿੱਚ ਸ਼ੁਰੂ ਕੀਤਾ, ਸਰਦੀ ਵਾਲਿਆਂ ਨੂੰ ਤਾਂ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਉਹ ਹੁਣ ਮੇਰਾ 3-4 ਦਿਨ ਦਾ ਕਚਰਾ ਇੱਥੇ ਪਿਆ ਸੀ ਲਾਗੇ, ਤੇ ਆਪਾਂ ਉਹਨੂੰ ਵਿੱਚ ਪਾ ਲਿਆ ਤੇ ਅਜੇ ਤੱਕ ਵੇਖੋ ਇੱਧਰ ਕੋਈ ਸਮੈਲ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਠੰਡ ਦੇ ਵਿੱਚ ਤਾਂ ਕੋਈ ਟੈਨਸ਼ਨ ਨਹੀਂ ਤੁਹਾਨੂੰ ਕਚਰੇ ਦੀ, ਪਰ ਜੇ ਤੁਸੀਂ ਗਰਮੀਆਂ ਦੇ ਵਿੱਚ ਇਹੋ ਬਾਲਟੀ ਤਿਆਰ ਕਰਨ ਡਏ ਆ ਤੇ ਫੇਰ ਤੁਹਾਨੂੰ ਇਹਨੂੰ ਬਚਾ ਕੇ ਰੱਖਣਾ ਪੈਣਾ ਧੁੱਪ ਤੋਂ, ਕਿ ਜ਼ਿਆਦਾ ਧੁੱਪ ਨਾ ਪਵੇ ਇਹਨੂੰ, ਕਿਉਂਕਿ ਨਹੀਂ ਤੇ ਬੈਕਟੀਰੀਆ ਜਿਹੜੇ ਸਾਰੇ ਖਤਮ ਹੋ ਜਾਣਗੇ, ਮਰ ਜਾਣਗੇ, ਤੁਹਾਡਾ ਕਚਰਾ ਤਿਆਰ ਨਹੀਂ ਹੋਏਗਾ, ਸਗੋਂ ਵਾਧੂ ਦਾ ਉਹ ਸੁੱਕ ਜਾਏਗਾ। ਤੇ ਉਹਦਾ ਵੀ ਤੁਹਾਨੂੰ ਦੱਸਾਂਗੇ ਕਿ ਉਹ ਜਦੋਂ ਜੇ ਸੁੱਕਦਾ, ਤੁਹਾਨੂੰ ਲੱਗਦਾ ਹੈ ਕਿ ਕਚਰਾ ਸੁੱਕਣ ਡਿਆ ਵਾ, ਡਰਾਈ ਆ, ਤੇ ਉਦੋਂ ਤੁਸੀਂ ਉੱਤੇ ਪਾਣੀ ਥੋੜਾ ਥੋੜਾ ਛਿੜਕਦੇ ਰਹਿਣਾ, ਗੁੜ ਵਾਲਾ ਪਾਣੀ, ਦਹੀਂ ਤੇ ਗੁੜ ਮਿਕਸ ਕਰਕੇ ਉਹ ਪਾਣੀ ਥੋੜਾ ਥੋੜਾ ਕਰਕੇ ਪਾ ਦੇਣਾ। ਅੱਛਾ ਵੀ ਹੁਣ ਇਹ ਤੇ ਬਾਲਟੀ ਕਰ ਦਈਏ ਆਪਾਂ ਪਾਸੇ, ਕਿਉਂਕਿ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਵਾ ਤੇ ਮੈਂ ਤੇ ਉਹਨੂੰ ਸਾਈਡ ਜਿਹੀ ਤੇ ਰੱਖ ਦੇਣਾ ਵਾ ਕਿ ਜਿਹਦੇ ਨਾਲ ਇਹਦੀ ਕੋਈ ਟੈਨਸ਼ਨ ਨਹੀਂ ਆ ਸਮੈਲ ਦੀ। ਤੇ ਇਹਦੇ ਥੱਲੇ ਜਿਹੜੀ ਇੱਕ ਬਾਲਟੀ ਹੋਰ ਲਾਉਣੀ ਆ, ਉਹ ਵੀ ਤੁਹਾਨੂੰ ਦਿਖਾਵਾਂ। ਅੱਛਾ ਵੀ ਦੇਖੋ, ਇਦਾਂ ਇੱਕ ਬਾਲਟੀ ਥੱਲੇ ਰੱਖਣੀ ਜ਼ਰੂਰੀ ਆ ਜਦੋਂ ਅਸੀਂ ਕਚਰੇ ਵਾਲੀ ਬਾਲਟੀ ਰੱਖਣੀ ਆ। ਤੇ ਜਦੋਂ ਤੁਸੀਂ ਇਦਾਂ ਰੱਖ ਲੈਣੀ ਹੈ ਇਹਦਾ ਸਾਰਾ
ਅਗਰ ਛੇਕ ਥੱਲੇ ਕੀਤਾ ਤਾਂ ਕਰਕੇ।
ਹਾਂ, ਤੇ ਇਹਨੂੰ ਜਦੋਂ ਤੁਸੀਂ ਥੋੜੇ ਕੁ ਦਿਨਾਂ ਬਾਅਦ ਚੈੱਕ ਜ਼ਰੂਰ ਕਰਨਾ ਆ ਕਿ ਜੇ ਪਾਣੀ ਪੂਣੀ ਹੈਗਾ ਤਾਂ ਉਹਦੇ ਚ ਪਾਣੀ ਹੋਰ ਮਿਕਸ ਕਰਕੇ ਤੁਹਾਨੂੰ ਦੱਸਾਂਗੇ ਨਾਲ ਨਾਲ ਬੂਟਿਆਂ ਨੂੰ ਪਾਉਣ ਦਾ। ਤੇ ਇਸ ਤਰੀਕੇ ਨਾਲ ਪਹਿਲਾਂ ਤੇ ਆਪਣੀ ਬਾਲਟੀ ਫੁੱਲ ਕਰਨੀ ਹੈ, ਇਹਨੂੰ ਭਰਨਾ ਆ। ਪਹਿਲਾਂ ਹੀ ਮੈਂ ਖੜੀ, ਫਿਰ ਮੈਂ ਚੇਅਰ ਤੇ ਆ ਗਈ, ਹੁਣ ਮੈਂ ਨੀਚੇ ਬਹਿ ਗਈ ਹਾਂ ਕਿਉਂਕਿ ਹੁਣ ਮੇਰੇ ਥੱਲੇ ਦਾ ਥੋੜਾ ਇੱਧਰ ਦਾ ਹੁਣ ਕੰਮ ਦੂਸਰਾ ਵਾ। ਦੇਖੋ, ਇਹ ਮੈਂ ਹੁਣ ਜਿਹੜੇ ਪਿਆਜ਼ ਵਾ ਇਹ ਲਗਾਉਣੇ ਆ, ਕਿਉਂਕਿ ਇਹ ਪਿਆਜ਼ ਆਪਾਂ ਕੱਢ ਕੇ ਬਾਹਰ ਰੱਖ ਲਏ ਸੀ। ਤੇ ਇਹ ਤਾਂ ਸਾਰਿਆਂ ਨੂੰ ਆਮ ਪਤਾ ਹੀ ਹੋਣਾ ਆ, ਮੇਰੇ ਖਿਆਲ ਨਾਲ ਜ਼ਿਆਦਾਤਰ ਲੋਕੀ ਗਮਲਿਆਂ ਦੇ ਵਿੱਚ ਪਾ ਹੀ ਲੈਂਦੇ ਆ, ਪਰ ਫਿਰ ਵੀ ਮੈਂ ਆਪਣਾ ਦੱਸੂੰਗੀ।
ਇਹਦੇ 'ਚ ਵੀ ਮਿੱਟੀ ਆ ਤੇ ਵਰਮੀ compost ਥੋੜੀ ਜਿਹੀ ਮਿਕਸ ਕੀਤੀ ਸੀ ਵਿੱਚ, ਕਿਉਂਕਿ ਬਾਕੀ ਤਾਂ ਹੁਣ ਅਸੀਂ ਤਿਆਰ ਕਰ ਲੈਣੀ ਆ, ਪਰ ਮੇਰੇ ਕੋਲ ਆ ਛੋਟੇ ਛੋਟੇ ਕਰੇਟਾਂ ਪਈਆਂ ਸੀ ਤੇ ਇਹਨਾਂ ਦੇ ਵਿੱਚ ਇਹਨੂੰ ਉਗਾਉਣਾ। ਅੱਛਾ ਵੀ ਇਹਨੂੰ ਇਦਾਂ ਇਦਾਂ ਕਰਕੇ ਨਾ ਥੋੜਾ ਜਿਹਾ ਬਣਾ ਕੇ ਇਹਦੀ ਤੇ ਇਦਾਂ ਆਹ ਵਾਲਾ ਇਦਾਂ ਕਰਕੇ ਵਿੱਚ ਲਾਈ ਜਾਓ, ਉੱਪਰ ਮਿੱਟੀ ਨਾਲ ਕਵਰ ਕਰੀ ਜਾਓ। ਬਸ ਥੋੜੇ ਦਿਨਾਂ ਦੀ ਗੱਲ ਆ, ਇਹਦੇ ਤਿੰਨ ਤਿੰਨ ਕੱਢ ਲਓ ਮੋਰੀਆਂ ਜਿਹੀਆਂ ਪਹਿਲਾਂ ਹੀ, ਤੁਹਾਨੂੰ ਪਤਾ ਲੱਗ ਜੇ ਕਿ ਕਿੱਥੇ ਕਿੱਥੇ ਅਸੀਂ ਲਾਉਣਾ ਇਹਨੂੰ। ਤੇ ਇਸ ਤਰੀਕੇ ਨਾਲ ਇੱਕ ਕੋਈ ਵੀ ਤੁਸੀਂ ਆਪਣਾ ਤਿਆਰ ਕਰ ਲਓ ਗਮਲਾ, ਜਿਹਦੇ ਗਮਲਾ ਕਿ ਇਦਾਂ ਦੀ ਕਰੇਟਾਂ ਜੀਆਂ, ਜਿਨ੍ਹਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਲਗਾਈ ਜਾਓ। ਜਿੰਨੇ ਤੁਹਾਡਾ ਪਿਆਜ਼, ਰੋਜ਼ ਦਾ ਪਿਆਜ਼ ਵੀ ਤੁਸੀਂ ਕੱਟਦੇ ਆ, ਦੋ ਤਿੰਨ ਪਿਆਜ਼ ਕੱਟਦੇ ਆ, ਉਹ ਵੀ ਲਿਆ ਕੇ ਤੇ ਆਪਣੇ ਵਿੱਚ ਲਾ ਦਿਓ। ਤੇ ਜੇ ਤੁਸੀਂ ਚਾਹੁੰਦੇ ਆ ਕਿ ਇਹ ਪਿਆਜ਼ ਉਂਗਰ ਜਾਣ, ਜਿੱਦਾਂ ਮੇਰੇ ਉਂਗਰ ਗਏ ਆ, ਤੇ ਇਹਨੂੰ ਲਿਫਾਫੇ 'ਚ ਬੰਦ ਕਰਕੇ ਰੱਖੋ, ਕਿਉਂਕਿ ਮੈਂ ਇਹਨਾਂ ਨੂੰ ਲਿਫਾਫੇ 'ਚ ਬੰਦ ਕਰਕੇ ਰੱਖਿਆ ਸੀ, ਤਾਂ ਇਹ ਉਂਗਰ ਗਏ ਆ। ਇਹ ਆ ਕਿ ਤੁਹਾਨੂੰ ਹਰਾ ਹਰਾ ਮਿਲ ਜੇਗਾ, ਜਿੱਦਾਂ ਭੂਕਾ ਜਿਹੜੀਆਂ ਸਪਰਿੰਗ ਅਨੀਅਨਸ ਕਹਿ ਦਿੰਦੇ ਆ। ਅਨੀਅਨਸ ਤਾਂ ਨਹੀਂ ਪੂਰੇ ਉਹਨਾਂ ਥਲਿਆ ਤਾਂ, ਪਰ ਇਹ ਕਿ ਤੁਹਾਨੂੰ ਗ੍ਰੀਨ ਉਹ ਮਿਲ ਜਾਣਗੇ ਜ਼ਰੂਰ ਖਾਣ ਨੂੰ। ਚਣਿਆਂ, ਹਰੇ ਕਾਲੇ ਚਣਿਆਂ ਦੇ ਵਿੱਚ ਪਾਓ, ਫਿਰ ਦੇਖੋ ਕਿੰਨਾ ਟੇਸਟੀ ਸਬਜ਼ੀ ਬਣਦੀ ਹੈ। ਹੋਰ ਵੀ ਬੜੀਆਂ ਸਬਜ਼ੀਆਂ ਜਿਨ੍ਹਾਂ ਦੇ ਵਿੱਚ ਪੈਂਦੀ। ਚਲੋ ਵੀ ਪਿਆਜ਼ ਤੇ ਅਸੀਂ ਲਗਾਤੇ ਆ, ਤੇ ਹੁਣ ਬਾਕੀ ਜਿਹੜੀ ਸਬਜ਼ੀ ਆ, ਜਿੱਦਾਂ ਹੁਣ ਵੱਡੀ ਹੁੰਦੀ ਜਾਊਗੀ ਤੇ ਨਾਲ ਨਾਲ ਤੁਸੀਂ ਦੇਖਿਓ, ਨਾਲ ਜੁੜੇ ਰਹੋ। ਚਲੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ ਤੇ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਚੈਨਲ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਚਲੋ ਜੀ, ਓਕੇ ਜੀ, ਬਾਏ।